ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ। ਕਿਸਾਨ ਦੋਸਤੋ, ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਹੈ, ਕਣਕ ਦਾ ਸੀਜ਼ਨ ਬੜੇ ਜ਼ੋਰਾਂ ਤੇ ਚੱਲ ਰਿਹਾ। ਕਾਫੀ ਲੋਕਾਂ ਦੀ ਅਗੇਤੀਆਂ ਕਣਕਾਂ ਉਹ ਸਤਾਰਾਂ ਅਠਾਰਾਂ ਦਿਨਾਂ ਦੀਆਂ ਵੀ ਹੋ ਚੱਲੀਆਂ ਹੋਣਗੀਆਂ। ਕਈ ਲੋਕਾਂ ਨੇ ਐਤਕੀ ਅਵਕੀਰ ਵਾਲਾ ਸਾਲਟ ਬਹੁਤ ਕੀਤਾ, ਜਿਨ੍ਹਾਂ ਨੂੰ ਮਜਬੂਰੀ ਹੈ ਕਿ ਇੱਕੀਆਂ ਦਿਨਾਂ ਤੇ ਪਾਣੀ ਲਾਉਣਾ ਹੀ ਪੈਣਾ। ਕਿਉਂ? ਜੇਕਰ ਅਵਕੀਰ ਵਾਲਾ ਸਾਲਟ ਕੀਤਾ ਤੇ ਇੱਕੀਆਂ ਦਿਨਾਂ ਤੇ ਪਾਣੀ ਨਾ ਲੱਗਿਆ ਤਾਂ ਉਹਨਾਂ ਦੇ ਗੁੱਲੀ ਡੰਡੇ ਦੀ ਸਮੱਸਿਆ ਆ ਜਾਊਗੀ। ਤੇ ਕਈ ਲੋਕਾਂ ਦੇ ਫੋਨ ਆ ਰਹੇ ਹੈ, ਸਨੀ ਵੀਰੇ ਸਾਡੇ ਏਰੀਏ ਦੇ ਵਿੱਚ ਜਦੋਂ ਅਸੀਂ ਅਗੇਤਾ ਪਾਣੀ ਲਾ ਦਿੰਨੇ ਆ, ਅਗੇਤਾ ਛੱਡੋ ਪਛੇਤਾ ਵੀ ਲਾ ਦਿੰਨੇ ਆ, ਸਾਡੀ ਕਣਕ ਇੱਕੋ ਦਮ ਪੀਲੀ ਪੈ ਜਾਂਦੀ ਹੈ। ਮਤਲਬ ਉਹਦੀ ਕਲੋਰੋਫਿਲ, ਉਹਦੀ ਹਰੇਵਾਈ ਬਿਲਕੁਲ ਡਾਊਨ ਹੋ ਜਾਂਦੀ ਹੈ। ਉਸ ਤੋਂ ਬਾਅਦ ਸਾਨੂੰ ਬੜੀਆਂ ਸਪਰੇਆਂ, ਮੈਗਨੀਜ਼, ਜ਼ਿੰਕ, ਮੈਗਨੀਸ਼ੀਅਮ, ਯੂਰੀਆ ਘੋਲ ਘੋਲ ਕੇ, ਡੀਏਪੀ ਘੋਲ ਘੋਲ ਕੇ ਸਾਨੂੰ ਕਰਨੀ ਪੈਂਦੀ ਹੈ। ਫੇਰ ਜਾ ਕੇ ਸਾਡੀ ਕਣਕ ਜਮਾਂ ਕਾਲੀ ਸ਼ਾਹ ਹੁੰਦੀ ਹੈ ਤੇ ਕਣਕ ਦੀ ਫੋਟ ਚੰਗੀ ਬਣਦੀ ਹੈ। ਮੈਨੂੰ ਕਈ ਲੋਕ ਪੁੱਛ ਰਹੇ ਆ, ਸਨੀ ਵੀਰੇ ਕੋਈ ਇਹੋ ਜਿਹੀ ਚੀਜ਼ ਵੀ ਹੈ ਜਿਹੜੀ ਅਸੀਂ ਕੋਈ ਪਾਣੀ ਲਾਉਣ ਤੋਂ ਪਹਿਲਾਂ ਕੋਈ ਛਿੱਟਾ ਦੇ ਦਈਏ ਜਾਂ ਪਾਣੀ ਲਾ ਕੇ ਉੱਪਰੋਂ ਯੂਰੀਆ ਦੇ ਵਿੱਚ ਰਲਾ ਕੇ ਪਾ ਦਈਏ ਕਿ ਸਾਡੀ ਕਣਕ ਪੀਲੀ ਵੀ ਨਾ ਪਵੇ, ਸਾਡੀ ਕਣਕ ਦਾ ਝਾੜ ਵੀ ਪ੍ਰੋਪਰ ਹੋਵੇ ਤੇ ਸਭ ਤੋਂ ਮੇਨ ਗੱਲ ਫਟਾਰਾ ਬੜਾ ਜ਼ਬਰਦਸਤ ਹੋਵੇ। ਕਿਸਾਨ ਦੋਸਤੋ, ਤੁਹਾਡੀਆਂ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਦਾ ਹਾਲੈਂਡ ਨੇ ਇੱਕ ਪ੍ਰੋਪਰ ਬੂਸਟਰ ਕੱਢਿਆ, ਜਿਹਦਾ ਕਿ ਸਿਰਫ ਦੋ ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਤੁਸੀਂ ਯੂਰੀਆ ਚ ਰਲਾ ਕੇ ਛਿੱਟਾ ਦੇਣਾ ਹੈ। ਉਸ ਤੋਂ ਬਾਅਦ ਕਿਸੇ ਵੀ ਪ੍ਰਕਾਰ ਦੀ ਨਾ ਤਾਂ ਤੁਹਾਡੀ ਕਣਕ ਪੀਲੀ ਪਊਗੀ, ਨਾ ਕਿਸੇ ਵੀ ਪ੍ਰਕਾਰ ਦਾ ਆਪਾਂ ਕਹਿ ਦਿੰਦੇ ਹਾਂ ਕਿ ਥੱਲੋਂ ਤਣਾ ਗਲਣ ਦੀ ਪ੍ਰੋਬਲਮ ਆਉਂਦੀ ਹੈ, ਨਾ ਉਹ ਹੋਊਗਾ। ਤੇ ਸਭ ਤੋਂ ਮੇਨ ਗੱਲ, ਫਟਾਰਾ ਬਹੁਤ ਹੀ ਜ਼ਿਆਦਾ ਜ਼ਬਰਦਸਤ ਹੋਵੇਗਾ। ਇਹਦੇ ਤਿੰਨ ਫਾਇਦੇ ਆ ਕਿਸਾਨ ਦੋਸਤੋ। ਕੀ ਮੇਨ ਫਾਇਦਾ? ਪਹਿਲੀ ਗੱਲ ਤਾਂ ਇਹ ਹਰੇ ਰੰਗ ਦੀ, ਮਤਲਬ ਕਿ ਗ੍ਰੀਨ ਲੇਬਲ ਹੈ, ਕਿਸੇ ਵੀ ਪ੍ਰਕਾਰ ਦੀ ਆਪਣੀ ਧਰਤੀ ਨੂੰ, ਆਪਣੇ ਵਾਤਾਵਰਨ ਨੂੰ ਜਾਂ ਕਿਸੇ ਪ੍ਰਕਾਰ ਦੇ ਆਪਣੇ ਪਾਣੀ ਨੂੰ ਇਹ ਦੂਸ਼ਿਤ ਨਹੀਂ ਕਰਦੀ। ਦੂਸਰੀ ਗੱਲ ਮੇਨ ਕਿਸਾਨ ਦੋਸਤੋ, ਜਿਨ੍ਹਾਂ ਲੋਕਾਂ ਨੇ, ਜਿਨ੍ਹਾਂ ਦੋਸਤਾਂ ਨੇ, ਜਿਨ੍ਹਾਂ ਵੀਰਾਂ ਨੇ ਮੇਰਿਆਂ ਨੇ ਪਰਾਲੀ ਵਿੱਚ ਵਾਹੀ ਹੈ, ਤੇ ਉਹ ਕੀ ਹੁੰਦਾ ਉੱਥੇ ਕਿ ਜਦੋਂ ਪਰਾਲੀ ਵਿੱਚ ਪਾਉਂਦੇ ਆ, ਹੁਣ ਮੇਨ ਆਪਣੇ ਪੌਸ਼ਟਿਕ ਤੱਤ ਮੇਨ ਆਪਣੀ ਉਸ ਫਸਲ ਨੂੰ ਤਾਂ ਬਹੁਤ ਮਿਲ ਗਏ, ਪਰ ਰੀਜ਼ਨ ਕੀ ਹੈ, ਜਿਹੜੀ ਫਾਸਫੋਰਸ ਤੁਸੀਂ ਥੱਲੇ ਪੋਰੀ ਹੈ, ਮਤਲਬ ਕਿ ਜਿਹੜੀ ਡੀਏਪੀ ਤੁਸੀਂ ਕਣਕ ਦੇ ਨਾਲ ਬਿਜਾਈ ਕੀਤੀ ਹੈ, ਜਾਂ ਕਈ ਲੋਕਾਂ ਨੇ ਦਾਣੇਦਾਰ ਸਲਫਰ ਦੀ ਵੀ ਵਰਤੋਂ ਕੀਤੀ ਹੈ, ਉਹ ਬੂਟਾ ਸਹੀ ਮਾਇਨੇ 'ਚ ਉਹ ਚੀਜ਼ ਨੂੰ, ਖੁਰਾਕੀ ਤੱਤਾਂ ਨੂੰ ਚੱਕ ਨਹੀਂ ਪਾਉਂਦਾ।
ਗ੍ਰੀਨ ਪੈਟਲ ਨੇ ਜਦੋਂ ਤੁਸੀਂ ਇਹਨੂੰ ਯੂਰੀਆ 'ਚ ਮਿਕਸ ਕਰਕੇ ਛਿੱਟਾ ਦੇਤਾ, ਜਿੰਨੇ ਵੀ ਪ੍ਰਕਾਰ ਦੇ ਖੇਤ ਦੇ ਵਿੱਚ ਐਂਜ਼ਾਈਮਸ ਪਏ ਆ, ਭਾਵੇਂ ਉਹ ਫਾਸਫੋਰਸ ਦੇ ਰੂਪ ਦੇ ਵਿੱਚ ਪਈ ਹੈ, ਭਾਵੇਂ ਤੁਸੀਂ ਜਿਹੜੀ ਨਾਈਟ੍ਰੋਜਨ ਦੇ ਰਹੇ ਹੋ ਜਿਹੜੀ ਸੌ ਪਰਸੈਂਟ ਬੂਟੇ ਤੱਕ ਨਹੀਂ ਪਹੁੰਚ ਪਾਉਂਦੀ, ਜਾਂ ਕਿਸੇ ਪ੍ਰਕਾਰ ਦੇ ਹੋਰ ਕਾਰਬੋਨਿਕ ਤੱਤ ਜਿਹੜੇ ਆਪਣੇ ਮਿੱਟੀ ਦੇ ਵਿੱਚ ਹੀ ਪਏ ਆ, ਇਸ ਨੇ ਉਹਨੂੰ ਬੂਟੇ ਤੱਕ ਲਿਜਾਣ ਦੇ, ਮਤਲਬ ਕਿ ਉਹਦੀ ਖੁਰਾਕੀ ਮਾਤਰਾ ਦੇ ਵਿੱਚ, ਉਹਨੂੰ ਭੋਜਨ ਬਣਾਉਣ ਦੀ ਪ੍ਰਕਿਰਿਆ ਦੇ ਵਿੱਚ ਯੂਜ਼ ਕਰਨਾ ਹੈ। ਮੇਨ ਗੱਲ ਯਾਦ ਰੱਖਣੀ ਹੈ ਤੇ ਇਹਦੀ ਡੋਜ਼ ਤੇ ਮੇਨ ਇਹਦਾ ਕਿਹੜੇ ਟਾਈਮ ਤੇ ਛਿੱਟਾ। ਕਿਸਾਨ ਦੋਸਤੋ, ਵੀਹ ਦਿਨਾਂ ਤੋਂ ਲੈ ਕੇ ਤੁਸੀਂ ਪੰਜਾਹ ਦਿਨਾਂ ਤੱਕ ਇਹਨੂੰ ਕਿਸੇ ਵੀ ਟਾਈਮ ਤੇ ਯੂਰੀਆ ਚ ਲਾ ਕੇ ਖੇਤ ਦੇ ਵਿੱਚ, ਸੋਇਲ ਦੇ ਵਿੱਚ ਐਪਲੀਕੇਸ਼ਨ ਕਰ ਸਕਦੇ ਹੋ। ਪਰ ਮੇਰੀ ਰਾਏ ਤੁਹਾਨੂੰ ਇਹ ਹੋਊਗੀ, ਪਾਣੀ ਲਾਉਣ ਤੋਂ ਬਾਅਦ ਜਾਂ ਪਾਣੀ ਲਾਉਣ ਤੋਂ ਪਹਿਲਾਂ ਜੇਕਰ ਤੁਸੀਂ ਇਹਦੇ ਸਹੀ ਸਮੇਂ ਤੇ ਛਿੱਟਾ ਦੇ ਦਿੰਦੇ ਹੋ ਤੇ ਜਿਹੜੀਆਂ ਫਾਲਤੂ ਉੱਤੇ ਆਪਾਂ ਨੂੰ ਸਪਰੇਆਂ ਕਰਨ ਦੀ ਲੋੜ ਪੈਂਦੀ ਹੈ, ਉਹ ਲੋੜ ਨਹੀਂ ਪੈਣੀ। ਕਿਉਂ? ਰੀਜ਼ਨ ਕੀ ਹੈ? ਜਦੋਂ ਤੁਹਾਡੇ ਖੇਤ ਦੇ ਐਂਜ਼ਾਈਮਸ ਚੱਕ ਕੇ ਪ੍ਰੋਪਰ ਬੂਟੇ ਨੂੰ ਲੱਗ ਗਏ, ਇੱਕ ਤਾਂ ਬੂਟੇ ਨੇ ਫੋਟ ਕਰਨੀ ਹੈ, ਦੂਜਾ ਕਲੋਰੋਫਿਲ ਨਹੀਂ ਛੱਡਣੀ, ਮਤਲਬ ਕਿ ਕਿਸੇ ਵੀ ਪ੍ਰਕਾਰ ਦਾ ਪੀਲਾ ਨਹੀਂ ਪੈਣਾ, ਤੇ ਤੀਜੀ ਮੇਨ ਗੱਲ, ਉੱਥੇ ਫਸਲ ਗਲੇਗੀ ਨਹੀਂ। ਮੇਨ ਗੱਲ, ਜਦੋਂ ਬੂਟਾ ਤੰਦਰੁਸਤ ਹੋਏਗਾ ਤੇ ਆਪਦੀ ਖੁਰਾਕ ਪੂਰੀ ਮਿੱਟੀ ਚੋਂ ਚੱਕੇਗਾ, ਕੁਦਰਤੀ ਗੱਲ ਹੈ ਕਿਸਾਨ ਦੋਸਤੋ, ਸਮੇਂ ਮੁਤਾਬਕ ਆਪਣਾ ਝਾੜ ਉੱਥੇ ਚੰਗਾ ਹੀ ਰਹੇਗਾ। ਤੇ ਰਹਿ ਗਈ ਜਿਹੜੀਆਂ ਮੇਨ ਗੱਲਾਂ ਕਿ ਮੈਂ ਉਸ ਤੋਂ ਬਾਅਦ ਕਿਹੜੀ ਚੀਜ਼ ਦੀ ਸਪਰੇਅ ਕਰਾਂ ਜਾਂ ਕਿਹੜੀ ਚੀਜ਼ ਦੀ ਨਾ ਕਰਾਂ, ਕਿਸਾਨ ਦੋਸਤੋ, ਇਹਨੂੰ ਪਾਉਣ ਤੋਂ ਬਾਅਦ ਤੁਹਾਨੂੰ ਕੋਈ ਸਪਰੇਅ ਕਰਨ ਦੀ ਲੋੜ ਨਹੀਂ ਪੈਣੀ।